ਰਮੰਦੀ ਕਰਦੇ ਪੈਂਸਨ ਸ਼ੇਰਪੋ ਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਿਆ ਕਿ ਸਰਕਾਰੀ ਥਾਂ ਕਰਜ਼ੇ ਵਾਲਾ ਵਾ ਇਹਨੂੰ ਖਾਲੀ ਕੀਤਾ ਜਾਵੇ ਤੇ ਵੀਡੀਓ ਦਫ਼ਤਰੋਂ ਆਣ ਕੇ ਕੁਝ ਜਿਹੜੇ ਸੈਕਟਰੀ ਤੇ ਵੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਕਹਿੰਦੇ ਕਿ ਇਹਨੂੰ ਖਾਲੀ ਕਰ ਦਿਓ ਕੋਈ ਦੋਵਾਂ ਚਾਰ ਮਹੀਨੇ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ ਚਲੋ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਨ ਨਾਲ ਖਾਲੀ ਕਰ ਦੇਣਾ ਚੰਗਾ ਵਾ ਖਾਲੀ ਕਰਤਾ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚੱਲ ਗਏ ਆ ਤੇ ਆ ਸਭ ਕੁਝ ਕੰਦਾ ਤੇ ਲਿਖ ਗਿਆ ਇਹ ਆਂਗਲਵੜੀ ਸੈਂਟਰ ਵਿੱਚ ਕਨਵਰਟ ਕਰਤਾ ਇਸ ਨੂੰ ਆਂਗਲਵੜੀ ਸੈਂਟਰ ਬਣਾ ਦਿੱਤਾ ਗਿਆ ਅਹੀਂ ਗਰੀਬ ਬੰਦੇ ਆ ਜਦੋਂ ਤੋਂ ਮੇਰੇ ਮੰਮੀ ਪਹਿਲੀ ਜਿਹੜੇ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ ਠੀਕ ਆ ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ ਉਹਨਾਂ ਨੂੰ ਕੋਈ 5-6 ਸਾਲ ਹੋ ਗਏ ਪੂਰੇ ਹੋਿਆਂ ਨੂੰ ਤੇ ਦੂਜੀ ਮੰਮੀ ਮੇਰੇ ਰਿਹੜੇ ਆਏ ਨੇ ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ ਬਾਲਿਆਂ ਵਾਲਿਆਂ ਇਹ ਛੱਤਾਂ ਵਾਂ ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ادارے ਵਿੱਚ ਕਨਵਰਟ ਕਰਤਾ ਕਿ ਆਂਗਲਵੜੀ ਸੈਂਟਰ ਬਣਾਇਆ ਜਾਵੇਗਾ ਇਹ ਉਹ ਸਾਰਾ ਕੁਝ ਬਣਾਤਾ ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ੱਟਕੇ ਖਾਂਦੇ ਫਿਰਦੇ ਆ ਪਰ ਬੇਕਾਰ ਨੇ ਮੈਂ ਆਪਣੇ ਸੋਹਰੇ ਆਈ ਆ ਇਸ ਟਾਈਮ ਇਹਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ ਮੈਂ ਆਪਣੇ ਸੋਹਰੇ ਆਈ ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਵੱਜ ਜੇ ਮੈਂ ਹਰ ਇੱਕ ਦੇ ਮਿੰਨਤ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋ ਕੋਈ ਗਲਤੀ ਹੋਈ ਮਾਫ ਕਰੋ ਸਾਨੂੰ ਸਾਡਾ ਜਿਹੜਾ ਘਰ ਵਾਪਸ ਕਰੋ ਕੋਈ ਆਹੀ ਇਹ ਨਹੀਂ ਸਾਡੀ ਬੜੀ ਪ੍ਰਾਪਰਟੀ ਆ ਅੱਛਾ ਚਪੜ ਦੇ ਥਾਂ ਚਾਹੀ ਰਹਿਣ ਸਰਕਾਰੀ ਥਾਂ ਆ ਚਪੜ ਦੇ ਥਾਂ ਚਾਹੀ ਰਹਿਣ ਇਦੇ ਚ ਮਿੱਟੀਆਂ ਪਾ ਪਾ ਕੇ ਸਾਡੀ ਉਮਰ ਲੰਘ ਚਲੀ ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ ਦੋ ਕਮਰੇ ਬਣਾਏ ਆ ਉਹ ਵੀ ਮੇਰਾ ਪਿਓ ਕੇਦੀ ਗੱਡੀ ਚਲਾਉਂਦਾ ਸੀ ਮੈਂ ਮੇਰੀ ਮਾਂ ਨੇ ਘਰ ਦਾ ਕੰਮ ਕਰਕੇ ਜਿਹੜੇ ਕਮਰੇ ਬਣਾਏ ਆ ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਬਿਮਾਰੀ ਬੈਣੀ ਬੈ ਗੇ ਕਾਨ ਪੀਂਦੇ ਮਾਮੇ ਚ ਥੋੜੇ ਜਿ ਖਰਾਬ ਹੋ ਗਏ ਬਾਅਦ ਚ ਇਹਨਾਂ ਨੇ ਆਪਣਾ ਬਸ ਸੁਧਾਰਿਆ ਵੀ ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ ਕੋਈ ਗਾਲੀ ਜੇਕਰ ਇਹਨਾਂ ਨੇ ਕੋਈ ਪੀਤਾ ਖਾਦਾ ਵਈ ਨਾ ਤੇ ਜਿਹੜੇ ਨੇ ਜਾਜ ਪਰਚੇ ਵੀ ਹੋਏ ਆ ਬੱਚੇ ਹੋਏ ਨੇ ਚਲੋ ਆਪਣੇ ਜਮਾਨਤ ਕੀਤੀ ਆ ਤਰੀਕਾ ਭੁਗਤ ਰਹੇ ਨੇ ਦੋ ਪਰਚੇ ਨੇ ਠੀਕ ਆ ਪਰ ਸਾਡੇ ਨਾਲ ਇੰਨਾ ਵੱਡਾ ਤਕਾ ਦੇਣਾ ਕਰਨ ਆ ਗਰੀਬ ਨੇ ਆਨੇ ਵਿਚਾਰੇ ਕਿੱਥੇ ਜਾਣ ਇਹ ਜੇ ਸਾਡੇ ਕੋਲ ਕੁਝ ਹੋਰ ਹਨ ਨੂੰ ਰਾਹ ਲੱਭਦਾ ਹੋਵੇ ਤਾਂ ਅਸੀਂ ਬੇਸ਼ੱਕ ਕਈ ਕੋਈ ਗੱਲ ਨਹੀਂ ਜਾਂਦਾ ਜਾਵਿਆਂ ਹੀ ਕੋਈ ਗੱਲ ਨਹੀਂ ਹੋਰ ਕਿਤੇ ਜਾ ਕੇ ਬਹਿ ਜਾਾਂਗੇ। ਸਾਹੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਾਰੇ ਥਾਂ ਇਹ ਮਿਹਨਤ ਅਰਲਾ ਕੀਤਾ ਵਾ ਕਿ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ। ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ। ਆ ਸਮਥੀ ਹਾਲਤ ਵੇਖ ਸਕਦੇ ਜੇ ਦੋ ਬਾਲਿਆਂ ਵਾਲੇ ਕਮਰੇ ਆ ਇਥੋਂ ਸਾਰਾ ਥਾਂ ਕੱਚਾ ਵਾ ਕੋਈ ਬਲਗਣੀ ਕੋਈ ਗੇਟ ਨਹੀਂ ਲਾਇਆ ਗਿਆ। ਐਂ ਪੂਰਾ ਗਰੀਬੀ ਦਾਵਾ ਜਿਵੇਂ ਖੁੱਲੀ ਹੁੰਦੀ ਉਹ ਹਾਲਤ ਸਾਡੀ ਸਾਡਾ ਕੋਈ ਚਿੱਟੇ ਦਾ ਕੰਮ ਹੈ ਕੋਈ ਸਾਡੇ ਕੋ ਮੋਟਰਸਾਈਕਲ ਗੱਡੀ ਨਹੀਂ ਹੈਗੀ ਜੇਕਰ ਪਹਿਲਾਂ ਮਿਹਨਤ ਦੀ ਕਮਾਈ ਨਾਲ ਲਈ ਉਹ ਵੀ ਪੀਨ ਖਾਨ ਦੇ ਮਾਮਲੇ ਚ ਉਹ ਵੀ ਵੇਚ ਚੱਲ ਗਈ ਸਭ ਕੁਝ ਉਹ ਇਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ ਪਿੱਛੇ ਵੀ ਜੋ ਜਟਾ ਨੇ ਕਮਰੇ ਬਣਾਏ ਆ ਵੇਹਲੀਆਂ ਬਣੀਆਂ ਜਿਹੜੇ ਕਮਰੇ ਉਹ ਇਹਨਾਂ ਦੇ ਆਪਣੇ ਬਾਕੀ ਵੇਹਲੀਆਂ ਸਾਰੀਆਂ ਪੰਚਾਇਤੀ ਉਸ ਨੂੰ ਮਾਰਾਂ ਦੇ ਦਾਦੇ ਸ਼ਾਦੂ ਆਪਣੀ ਸਾ ਸਹੀ ਕਾਰਵਾਈ ਕਰਨੀ ਉਹ ਜਿੱਕੇ ਤਾਂ ਪਰ ਕਿਤੇ ਨਾ ਕਿਤੇ ਇਹ ਸਾਡੇ ਨਾਲ ਨਜ਼ਰ ਹੋ ਰਿਹਾ ਵੀ ਇਹ ਦੋ ਨੰਬਰ ਦੀ ਕਮਾਈ ਦਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਮੈਂ ਇਹੋ ਮੈਂਤ ਕਰਦੀ ਆ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਇਹ ਅਸੀਂ ਆਪਣੇ ਹੱਥੀਂ ਮਿਹਨਤ ਮਜ਼ਦੂਰੀ ਨਾਲ ਬਣਾਇਆ ਇੱਥੇ ਮਿੱਟੀयां ਬਾਲ ਟਾਂ ਸੋਰ-ਸੋਰ ਕੇ ਅਸੀਂ ਧਾਰ ਮਿੱਟੀयां ਪਵਾ ਪਾ ਕੇ ਧਾਰ ਸਮਾਰ ਅਜੇ ਤੱਕ ਆੜੇ ਇਹ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੇ ਜਿਹੜੀਆਂ ਜਿਹੜਾ ਕੇਸ ਕਰਾਈਦੇ ਆ ਸੋ-ਸੋ ਵਾਲੀ ਕਿਸ਼ਤ ਵਾਲੀ ਬਿਲ ਬਿਲ ਕਿਸ਼ਤ ਵਾਲੀ ਉਹ ਵੀ ਵਿਖਾ ਦਾਂਗੇ ਬਾਕੀ ਇਹੋ ਮੈਂ ਤੁਹਾਡੇ ਗਾੜੀ ਦਾ ਕਲਾਸ ਜਾਂ ਮੇਰੀ ਪ੍ਰਸ਼ਾਸਨ ਗਾੜੀ ਵਿਹਾੜਾ 2 ਨੰਬਰ ਦੀ ਕਮਾਈ ਦਾ ਨਹੀਂ ਆ ਵਿਹਾੜਾ 1 ਨੰਬਰ ਦੀ ਕਮਾਈ ਦਾ ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਕਰਲਾ ਮਿਲਤ ਕਰਦੇ ਆ ਵਿਹਾੜੇ ਹੱਕ ਚ ਹੋਵੇ ਸਾਡੇ ਗਾ ਤੁਹਾਡੀ ਸੁਣਵਾਈ ਹੋਵੇ ਮੇਰਾ ਨਾਮ ਗਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਪ੍ਰਾਪਰਟੀ ਸੀਲ ਜਿਹੜੀ ਵੇਖੋ ਜੀ ਉਹ ਜਿਹੜੀ ਉਹ ਭਗਵੰਤ ਮਾਨ ਨੇ ਮਹੀਮ ਚਲਾਈ ਹੈ ਜੁਧ ਨਸ਼ਾ ਵਿਰੋਧ ਉਹਦੇ ਮਸਲੇ ਤੇ ਸਾਰਾ ਗੋਤੀ ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਵਾ ਆਂਗਣਵਾੜੀ ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ ਘਰ ਕਿਓਟ ਹੋਣਾ ਵਾ ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸੇ ਦਾ ਘਰ ਠੱਠੇ ਤੇ ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਉਹਨਾਂ ਆਖਿਆ ਵੀਡੀਓ ਸਾਡੇ ਤਕਬੀਰ ਕਰ ਸਰਕਾਰ ਤੇ ਇਧਰ ਹੀ ਡਈ ਆ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ ਐਨਡੀਪੀਐਸ ਦਾ ਪਰਚਾ ਵਾ ਉਹਦੇ ਉੱਤੇ ਕਰਕੇ ਸਾਨੂੰ ਤਾਂ ਕੋਈ ਤਰਾਜਨੀ ਦੀ ਇਹ ਤੇ ਉਤਲੇ ਲੈਵਲ ਦੀ ਗੱਲ ਆ